ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਖਾਸ ਪਟਿਆਲਾ ਸ਼ਹਿਰ, ਪਟਿਆਲੇ ਸ਼ਹਿਰ ਦੇ ਵਿੱਚ Prem Nagar colony, Prem Nagar colony ਦੋਸਤੋ ਸੈਂਟਰ ਜੇਲ੍ਹ ਦੇ ਬਿਲਕੁਲ ਕੋਲ ਆ। ਤੇ ਅੱਜ ਦੀ ਵੀਡੀਓ 'ਚ ਐਚ ਐਫ ਕ੍ਰੋਸ ਵੈੜ ਦਿਖਾਉਣੀ ਆ। ਤਾਜ਼ੀ ਸੂਈ ਆ ਤੇ ਚੰਗੇ ਦੁੱਧ ਤੇ ਚੱਲਦੀ ਆ ਤੇ ਨਾਰਮਲ ਜਿਹੇ ਰੇਟ ਵਾਲੀ ਆ। ਵੀਡੀਓ ਨੂੰ ਐਂਡ ਤਾਈਂ ਦੇਖਿਆ ਜੇ, ਜਿਹੜੇ ਵੀਰ ਨੂੰ ਪਸੰਦ ਆਜੂ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਦੂਜਾ ਸੂਆ ਵੈੜ ਸੂਈ ਆ, ਅੱਜ ਹੀ ਸਵੇਰੇ ਸੂਈ ਆ ਤੇ ਬੱਚਾ ਮਗਰ ਵੱਛਾ ਦੋਸਤੋ। ਜੇਰ ਬਾਈ ਕਹਿੰਦਾ ਪ੍ਰੋਪਰ ਪੈ ਗਈ ਵੈੜ ਦੀ ਤੇ ਵੱਡੇ ਢਾਂਚੇ ਦੀ ਵੈੜ ਆ ਦੋਸਤੋ। ਹਾਈਟ ਬਹੁਤ ਆ ਵੈੜ ਦੀ ਤੇ ਹਵਾਨਾ ਦੋਸਤੋ ਪੂਰਾ ਟੌਪ ਦਾ ਤਿਆਰ ਕੀਤਾ ਹੋਇਆ। ਮੂਹਰਲੇ ਥਣਾਂ ਦਾ ਅਗਲੇ ਥਣਾਂ 'ਚ ਫਾਸਲਾ ਬਹੁਤ ਆ ਤੇ ਆਪਸੀ ਥਣਾਂ ਦੇ ਗੈਪ ਬਹੁਤ ਆ ਦੋਸਤੋ ਵੈੜ ਦੇ। ਫੋਟ ਛਾਂਗ ਭੋਰਾ ਨਹੀਂ, ਤੁਹਾਨੂੰ ਨੇੜ ਤੋਂ ਥਣ ਜ਼ਰੂਰ ਚੈੱਕ ਕਰਾਵਾਂਗੇ ਤੇ ਗੈਪ ਦੋਸਤੋ ਥਣਾਂ ਚੈੱਕ ਜ਼ਰੂਰ ਕਰਿਓ। ਚੈੱਕ ਕਰਵਾਨੇ ਆ, ਰੋਕ ਲਈ ਵੀਰ ਇੱਥੇ ਮਾੜੀ ਜੀ। ਆਹ ਦੇਖ ਸਕਦੇ ਆ ਦੋਸਤੋ, ਪਿਛਲੇ ਥਣਾਂ ਦਾ ਪਿਛਲੇ ਥਣਾਂ ਚੋਂ, ਮੂਹਰਲੇ ਥਣਾਂ ਦਾ ਮੂਹਰਲੇ ਥਣਾਂ ਚੋਂ ਫਾਸਲਾ ਬਹੁਤ ਆ ਦੋਸਤੋ। ਮੁੱਠੀ ਵਾਲਾ ਥਣ ਲੱਗਿਆ ਹੋਇਆ, ਫੋਟ ਛਾਂਗ ਭੋਰਾ ਨਹੀਂ। ਵੈੜ ਚੰਗੀ ਦੋਸਤੋ, ਢਾਂਚਾ ਸੋਹਣਾ ਵੈੜ ਦਾ, ਦੁੱਧ ਕਰਮਾਂ ਵਾਲੀ ਦੋਸਤੋ ਵੈੜ ਚੰਗਾ ਚਵਾਊਗੀ। ਬਾਕੀ ਦੋਸਤੋ ਜੇ ਸੇਵਾ ਸੰਭਾਲ ਬਾਈ ਕਹਿੰਦਾ ਗੌਰ ਚੰਗੀ ਹੋ ਜੇ ਤਾਂ ਤੀਹ ਲੀਟਰ ਦੁੱਧ ਬਾਈ ਕਹਿੰਦਾ ਖੁੱਲ੍ਹਾ ਚਵਾ ਜੂਗੀ ਵੈੜ। ਤੇ ਬਾਈ ਨੇ ਪ੍ਰਾਈਜ਼ ਰੱਖਿਆ ਹੋਇਆ ਅਠੱਤੀ ਹਜ਼ਾਰ ਰੁਪਈਆ, ਉਹ 'ਚੋਂ ਬਾਈ ਕਹਿੰਦਾ ਮਾਣ ਤਾਨ ਕਰ ਦਾਂਗੇ। ਜਿਹੜੇ ਵੀਰ ਨੂੰ ਪਸੰਦ ਆਜੂ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲੂ, ਤੁਸੀਂ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤਾਈਂ ਦੇਖਣ ਲਈ ਸਾਰੇ ਭੈਣਾਂ ਭਰਾਵਾਂ ਦਿਲੋਂ ਧੰਨਵਾਦ ਜੀ।